ਹਾਂਜੀ ਵੀ, ਸਵਾਗਤ ਆ ਤੁਹਾਡਾ ਇੰਡੀਅਨ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਓਵਰਆਲ ਮਾਰਕੀਟ ਦੀ। ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਅੱਜ ਦਾ ਰੇਟ ਰਿਹਾ ਬਈ, ਉਹ ਚੌਂਤੀ ਸੌ ਰੁਪਏ ਤੱਕ ਪਹੁੰਚ ਚੁੱਕਿਆ, ਸਾਢੇ ਚੌਂਤੀ ਸੌ ਤੱਕ ਸ਼ਾਮ ਦਾ ਰੇਟ ਸੀਗਾ। ਜੇ ਆਪਾਂ ਗੱਲ ਕਰੀਏ ਐਵਰੇਜ ਰੇਟ ਦੀ, ਐਵਰੇਜ ਰੇਟ ਰਿਹਾ ਅੱਜ ਸਾਢੇ ਇਕੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਦੇ ਵਿੱਚ। ਜੇ ਆਪਾਂ ਮੰਡੀਆਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਘੜੌਂਦਾ ਮੰਡੀ ਦੀ, ਜਿੱਥੇ ਰਿਹਾ ਤੇਤੀ ਸੌ ਰੁਪਏ, ਕੈਥਲ ਮੰਡੀ ਤੇਤੀ ਸੌ ਰੁਪਏ, ਨਰੇਲਾ ਮੰਡੀ ਤੇਤੀ ਸੌ ਬਹੱਤਰ ਰੁਪਏ। ਫਿਰ ਆਉਂਦੀ ਹੈ ਕਰਨਾਲ ਮੰਡੀ ਬੱਤੀ ਸੌ ਰੁਪਏ, ਮਥੁਰਾ ਮੰਡੀ ਬੱਤੀ ਸੌ ਰੁਪਏ, ਟੋਹਾਣਾ ਮੰਡੀ ਤੇਤੀ ਸੌ ਤੇਰਾਂ ਰੁਪਏ, ਸਰਸਾ ਮੰਡੀ ਤੇਤੀ ਸੌ ਪੱਚੀ ਰੁਪਏ, ਨਰੇਲਾ ਮੰਡੀ ਬੱਤੀ ਸੌ ਰੁਪਏ। ਉਸ ਤੋਂ ਬਾਅਦ ਆਉਂਦੀ ਟੋਹਾਣਾ ਮੰਡੀ ਅਠਾਰਾਂ ਸੌ ਸੰਤਾਲੀ ਤਿੰਨ ਹਜ਼ਾਰ ਰੁਪਏ, ਕੋਸੀ ਮੰਡੀ ਬੱਤੀ ਸੌ ਰੁਪਏ, ਰਦੌਰ ਮੰਡੀ ਬੱਤੀ ਸੌ ਅੱਸੀ ਰੁਪਏ, ਜੰਡਿਆਲਾ ਗੁਰੂ ਤੇਤੀ ਸੌ ਪੰਜ ਰੁਪਏ, ਬੁਲੰਦਸ਼ਹਿਰ ਮੰਡੀ ਤੇਤੀ ਸੌ ਇੱਕੀ ਰੁਪਏ, ਅਲੀਗੜ੍ਹ ਮੰਡੀ ਇਕੱਤੀ ਸੌ ਚਾਲੀ ਰੁਪਏ, ਜੰਗੀਰਾਬਾਦ ਮੰਡੀ ਤੇਤੀ ਸੌ ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਨਰਵਾਣਾ ਮੰਡੀ ਸਾਢੇ ਤੇਤੀ ਸੌ ਰੁਪਏ। ਫਿਰ ਜੇ ਗੱਲ ਕਰੀਏ ਆਪਾਂ ਪੰਜਾਬ ਦੀਆਂ ਮੰਡੀਆਂ ਦੀ, ਉਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਕੋਟਕਪੂਰਾ ਮੰਡੀ ਦੀ। ਕੋਟਕਪੂਰਾ ਮੰਡੀ ਰਹੀ ਹੈ ਜੀ ਤੇਤੀ ਸੌ ਪਝੱਤਰ ਰੁਪਏ, ਫਾਜ਼ਿਲਕਾ ਮੰਡੀ ਰਹੀ ਹੈ ਤੇਤੀ ਸੌ ਵੀਹ ਰੁਪਏ। ਫਿਰ ਆਉਂਦੀ ਹੈ ਜੀ ਅੱਗੇ ਫਰੀਦਕੋਟ ਮੰਡੀ ਤੇਤੀ ਸੌ ਦਸ ਰੁਪਏ। ਫਿਰ ਆਉਂਦੀ ਹੈ ਅੱਗੇ ਮਲੋਟ ਮੰਡੀ ਬੱਤੀ ਸੌ ਸੱਤਰ ਰੁਪਏ, ਗਿੱਦੜਬਾਹਾ ਮੰਡੀ ਤੇਤੀ ਸੌ ਰੁਪਏ। ਇੱਥੇ ਜਿਹੜਾ ਗਿੱਦੜਬਾਹਾ ਮੰਡੀ ਦਾ ਰੇਟ ਹੈ ਜੀ, ਇਹਦੇ ਵਿੱਚ ਮਿਸਕਨਸੈਪਸ਼ਨ ਹੈਗੀ ਆ ਥੋੜ੍ਹੀ ਜੀ, ਬੱਤੀ ਸੌ ਸੱਤਰ ਤੋਂ ਤੇਤੀ ਸੌ ਰੁਪਏ ਦੇ ਵਿੱਚ ਹੋ ਸਕਦਾ ਸੌ ਪੰਜਾਹ ਦਾ ਵੱਟਾ ਹੋ ਸਕਦਾ ਬਈ ਸਾਰੇ ਕਿਤੇ, ਕਿਉਂਕਿ ਫੈਕਚੁਅਲ ਰੇਟ ਦੇ ਵਿੱਚ ਕਈ ਵਾਰੀ ਫਰਕ ਪੈ ਜਾਂਦਾ, ਕਿਉਂਕਿ ਜਿਹੜਾ ਸਾਡੇ ਕੋਲ ਰੇਟ ਪਹੁੰਚਦਾ ਉਹ ਵਪਾਰੀ ਦਾ ਰੇਟ ਹੁੰਦਾ। ਅੱਗੇ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਰੇਟ ਹੈ ਜੀ ਅੱਜ ਦੇ ਅਠਾਈ ਸੌ ਚਾਲੀ ਰੁਪਏ ਅੱਜ ਕਣਕ ਦਾ ਰੇਟ ਰਿਹਾ। ਜੇ ਓਵਰਆਲ ਮਾਰਕੀਟ ਦੇ ਵਿੱਚ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਪੰਜਾਬ ਮਾਰਕੀਟ ਛੱਬੀ ਸੌ ਸੱਤਰ ਰੁਪਈਆਂ ਤੱਕ ਰਹੀ ਹੈ ਤੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅੰਮ੍ਰਿਤਸਰ ਮੰਡੀ, ਤਰਨਤਾਰਨ ਮੰਡੀ ਤੇ ਪਾਤੜਾਂ ਮੰਡੀ ਦਾ ਆਪਣੇ ਕੋਲੇ ਰੇਟ ਪਹੁੰਚਿਆ, ਜਿਹਦੇ ਵਿੱਚ ਛੱਬੀ ਸੌ ਸੱਤਰ ਰੁਪਏ ਲੁਧਿਆਣਾ ਮੰਡੀ ਤੇ ਅੰਮ੍ਰਿਤਸਰ ਮੰਡੀ ਹੈ ਤੇ ਜਿਹੜੀ ਪਾਤੜਾਂ ਮੰਡੀ ਹੈ ਉਹ ਸਾਢੇ ਛੱਬੀ ਸੌ ਰੁਪਏ ਦੇ ਵਿੱਚ ਪਹੁੰਚੀ ਹੈ ਜੀ। ਸਰੋਂ ਦੀ ਗੱਲ ਕਰੀਏ, ਸਾਢੇ ਚੁਹੱਤਰ ਸੌ ਰੁਪਏ ਸਰੋਂ ਦਾ ਰੇਟ ਹੈ ਜੀ। ਪੰਜਾਬ ਦੀਆਂ ਮੰਡੀਆਂ ਵਿੱਚ ਬਾਹਠ ਸੌ ਤੋਂ ਲੈ ਕੇ ਅਠਾਹਠ ਸੌ ਰੁਪਏ ਦੇ ਵਿੱਚ ਸਰੋਂ ਵਿਕ ਰਹੀ ਹੈ। ਇਹ ਸੀਗੇ ਅੱਜ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।